ਫਤਰੂ ਬਹਾਰਿਆ ਇਹ ਪਰਿਵਾਰ ਹੁਸ਼ਿਆਰਪੁਰ ਦੇ ਬਲਾਕ ਮਾਹਿਲਪੁਰ ਦੇ ਪਿੰਡ ਸਰਹਾਲਾ ਕਲਾਂ ਦਾ ਹੈ। ਇਹਨਾਂ ਦੇ 24 ਸਾਲਾ ਨੌਜਵਾਨ ਪੁੱਤ ਦੀ ਜਾਨ ਦੁਬਈ 'ਚ ਦਾਤੇ ਲੱਗੀ ਹੈ। ਇਸ ਪਰਿਵਾਰ ਨੇ ਆਪਣੇ ਬੇਟੇ ਚਰਨਜੀਤ ਸਿੰਘ ਨੂੰ ਘਰ ਦੀ ਗਰੀਬੀ ਦੂਰ ਕਰਨ ਲਈ ਦੁਬਈ ਭੇਜਿਆ ਸੀ ਪਰ ਸਾਲ 2020 'ਚ ਦੁਬਈ ਜਾਣ ਦੇ 3 ਮਹੀਨੇ ਬਾਅਦ ਹੀ ਚਰਨਜੀਤ ਇੱਕ ਪਾਕਿਸਤਾਨੀ ਵਿਅਕਤੀ ਦੇ ਕਤਲ ਮਾਮਲੇ 'ਚ ਫਸ ਗਿਆ। ਹੁਣ ਪਰਿਵਾਰ ਨੂੰ ਕਿਸੇ ਦੀ ਕਾਲ ਆਈ ਕਿ ਉਹਨਾਂ ਦੇ ਪੁੱਤਰ ਨੂੰ ਗੋਲੀ ਮਾਰਨ ਦੇ ਹੁਕਮ ਹੋਏ ਨੇ। ਜੇਕਰ ਜਾਨ ਬਚਾਉਣੀ ਹੈ ਤਾਂ 60 ਲੱਖ ਰੁਪਏ ਬਲੱਡ ਮਨੀ ਦਾ ਵਿਕਲਪ ਦਿੱਤਾ ਗਿਆ ਹੈ ਅਜੇ ਹਿਚ ਪਰਿਵਾਰ ਨੇ ਸਰਕਾਰ ਅਤੇ ਸਮਾਜ ਸੇਵੀ ਸੰਸਥਾਵਾਂ ਨੂੰ ਮਦਦ ਦੀ ਗੋਹਾਰ ਲਈ ਹੈ ਪੂਰਾ ਮਾਮਲਾ ਜੀ 2020 ਚ ਗਿਆ ਸੀਗਾ ਤੇ ਤੀਜੇ ਮਹੀਨੇ ਦੋ ਮਹੀਨੇ ਉਹਨਾਂ ਕੰਮ ਕੀਤਾ ਸੀ ਤੀਜੇ ਮਹੀਨੇ ਜਾ ਕੇ ਜਾਨੀ ਇਹ ਲੜਾਈ ਝਗੜੇ ਦੇ ਕੇਸ ਚ ਫਸ ਗਿਆ ਤੇ ਉਹਨਾਂ ਨੇ ਕਿਹਾ ਵੀ ਸਾਡੇ ਕੋਈ ਨਾ ਕੋ ਪੇ ਕਤਲ ਹੋ ਗਿਆ ਤਿੰਨ ਚਾਰ ਜਾਣੇ ਸੀਗੇ ਤਾਂ 3-4 ਵਿੱਚੋਂ 2-3 ਤਾਂ ਆ ਚੁੱਕੇ ਆ ਸਾਲ ਦੀ ਸਜ਼ਾ ਕੱਟ ਗਈ ਤੇ ਇਹਨੂੰ ਕਹਿੰਦੇ ਵੀ ਤੇਰਾ ਪਿੱਛਾ ਕਰਾਂਗੇ ਤੇ ਪਿੱਛਾ ਕੌਣ ਕਰਦਾ ਮਜਾਜ ਫਸਾ ਗਿਆ ਪੁੱਤ ਤੁਹਾਡੇ ਨੂੰ ਹਾਂ ਜੀ ਜਿਨ੍ਹਾਂ ਨੇ ਫਸਾਇਆ ਤਾਂ ਮੈਂ ਨਹੀਂ ਪਤਾ ਨਹੀਂ ਆਗਾ ਤੇ 3-4 ਜਾਣੇ ਸੀ ਉੱਥੇ ਕਮਰੇ 'ਚ ਹੀ ਰਹਿੰਦਾ ਸੀ ਗਾ ਜੀ ਕਿਤੇ ਹਾਂ ਜੀ ਕਮਰੇ 'ਚ ਸੀ ਇਹ ਕਮਰੇ ਦੇ ਵਿੱਚ ਤੁਹਾਨੂੰ ਹੈ ਜਾਣਕਾਰੀ ਕਿੰਨੇ ਜਣੇ ਰਹਿ ਰਹੇ ਸੀ ਤੇ ਕਿਹਨਾਂ ਦੀ ਲੜਾਈ ਹੋਈ ਸੀ ਕਿ ਆਪਸ ਦੇ ਵਿੱਚ ਹੀ ਲੜੇ ਸੀਗੇ ਇਹ ਸਰ ਇਹ ਤਾਂ ਮੈਨੂੰ ਪਤਾ ਨਹੀਂ ਹੈਗਾ ਕਿੰਨੇ ਜਣੇ ਸੀ ਕਮਰੇ ਦੇ ਵਿੱਚ ਪਰ ਕੁਝ ਦੱਸ ਰਿਹਾ ਕਿ ਕੁਝ ਪਾਕਿਸਤਾਨ ਦੇ ਨੌਜਵਾਨ ਵੀ ਨਾਲ ਮੌਜੂਦ ਸਨ ਹਾਂਜੀ ਹਾਂਜੀ ਇਦਾਂ ਤਾਂ ਸੀਗੇ ਕਈ ਹੁਣ ਮੈਨੂੰ ਇਦਾਂ ਨਹੀਂ ਪਤਾ ਕਿ ਕਿੰਨੇ ਕਿਹੜੀ-ਕਿਹੜੇ ਕੰਟਰੀ ਦੇ ਹੋਊਗੇ ਕਿਹੜੀ ਨਹੀਂ ਸੀ ਇਹ ਹੁਣ ਫੈਸਲਾ ਸੁਣਾਇਆ ਉੱਥੋਂ ਦੀ ਸਰਕਾਰ ਐਸਾ ਲਾਉਣਾ ਨਹੀਂ ਕਿ ਆ ਵੀ ਨਹੀਂ ਬਲੱਡ ਮਨੀ ਦੇਦਾ ਨਹੀਂ ਤਾਂ ਫੇਰ ਗੋਲੀ ਦੀ ਸ਼ੂਟਿੰਗ ਕਰਾਂਗੇ ਬਲੱਡ ਮਨੀ ਕਿੰਨੀ ਮੰਗੀ ਸੀ ਬਲੱਡ ਮਨੀ 60 ਲੱਖ ਮੰਗੀ ਆ 60 ਲੱਖ ਰੁਪਈਆ ਹਾਂਜੀ ਕਰਦੇ ਕਿਹੋ ਜਿਹੇ ਹਾਲਾਤ ਨੇ ਤੁਸੀਂ ਹੁਣ ਭੇਜ ਰਹੇ ਹੋ 60 ਲੱਖ ਜਾਂ ਕਰਦੇ ਕਿੰਦਾ ਤੇ ਹਾਲਾਤ ਨਹੀਂ ਜੀ ਸਾਤੋਂ ਇੰਨਾ ਕਿੱਥੇ ਕੁਝ ਨਹੀਂ ਕਰਦਾ ਈ ਬਸ ਈ ਰੋਟੀ ਪਾਣੀ ਚੱਲਦਾ ਥੋੜਾ ਕੁਝ ਕੀ ਕਰਦੇ ਨੇ ਘਰ ਦਿਹਾੜੀ ਆ ਕਿੰਨੇ ਬੱਚੇ ਤੁਹਾਡੇ ਚਾਰ ਬੱਚੇ ਤਿੰਨ ਗੁੱਡੀਆਂ ਇੱਕ ਕਾਕਾ ਗੁੱਡੀਆਂ ਪੰਜ ਹੋਈਆਂ ਗੁੱਡੀਆਂ ਮੈਂ ਵਿਆਹ ਦਿੱਤੀਆਂ اسلام نے پہنچ گئی تھی کسی تک کوئی ہاں جی ہاں <Wolverhamme> جی پہنچے جی اب رائے صاحب سے گئے سکے گئے روڑی تھی بھی بھی سیچی آرسان ادھر ترہور سنگرور بھی گئے سی کیا بھی انہیں نبی کوشی نہیں مل پائی سی گئی مڑ کے ہلے کوئی جواب نہیں سانو آیا کی مانگ کر دیں سرکار تو اسلام سے ہی آتو آپ پڑھے ہیں ملتے اسی یہی مانگ کر دیں اب کوئی ہے کوئی ਕਿ ਇਹ ਅੰਬੇਤ ਵੀ ਜਗਲਮੈਂਟ ਵਿੱਚ ਤਾਂ ਤਾਂ ਹੀ ਹੈ ਬਦਮੁੰਡਾ ਨੇ ਪਾਲਪੋਸ ਕੇ ਬਟਾ ਕੀਤਾ ਘਰ ਦੀ ਗਰੀਬੀ ਦੂਰ ਕਰਨ ਲਈ ਉਹ ਗਿਆ ਸੀ ਤੇ ਹੁਣ ਉੱਥੇ ਕੋਈ ਮੁਸ਼ਕਲ ਦੇ ਵਿੱਚ ਫਸ ਗਿਆ ਹਾਂਜੀ ਬਸ ਹੁਣ ਤਾਂ ਹਾਲਾਤ ਐਨੇ ਮਾੜੇ ਆਵੇ ਅਸੀਂ ਕੁਝ ਨਹੀਂ ਕਰ ਸਕ ਕਾਰ ਵੀ ਸੀ ਅਵੇ ਚੁੱਕੇ ਸੀਗੇ ਪੰਚ ਸਾਹਿਬ ਨੂੰ ਵੀ ਪਤਾ ਵੀ ਜਿੱਧਾ ਸੀ ਇਸ ਕਾਰ ਵਿੱਚ ਬਣੇ

ਅਤੇ ਇਹ ਕਹਿਣਾ ਜਨਬ ਜੇ ਲੋਗ ਗੌਰਮੈਂਟ ਮਦਦ ਕਰੇ ਤੇ ਉਹ ਪੈਸਾ ਤੇ ਲਾਹੋ ਜਵੇ ਦੋਨਾਂ ਨੂੰ ਦੇ ਕੇ ਮੁੰਡੇ ਛੇ ਆਜ ਵੀ ਤਾਂ ਬਹੁਤ ਕਿਸੇ ਦੀ ਗੱਲ ਹੈ ਤੁਹਾਨੂੰ ਕਿੰਨੇ ਦੱਸਿਆ ਕਿ ਉਹਨੂੰ ਉੱਥੇ ਗੋਲੀ ਦੀ ਸਜ਼ਾ ਹੋਜੀ ਗੋਲੀ ਮਾਰਨ ਦਾ ਉਹਨੇ ਮੈਨੂੰ ਮੁੰਡੇ ਨੇ ਦੱਸਿਆ ਜੀ ਕਦੋਂ ਤੋਂ ਜੇਲ੍ਹ ਚ ਬੰਦ ਮੁੰਡਾ ਉਹਨ ਮੇਰੇ ਖਿਆਲੋ ਜੀ 2020 ਦਾ ਗਿਆ ਤੀਜੇ ਮਹੀਨੇ ਦਾ ਫਸ ਗਿਆ ਜੀ ਮੁੰਡੇ ਦਾ ਬਚਾ ਵੀ ਜਾਰੇ ਪੰਜ ਪੰਜਵਾਂ ਸਾਲ ਲੱਗਿਆ ਗਲਤ ਪਸਾਇਆ ਗਿਆ ਮੁੰਡੇ ਨੂੰ ਤੁਸੀਂ ਕਹਿੰਦੇ ਹੋ ਉਹਦੇ ਹਿਸਾਬ ਦੇ ਨਾਲ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਕਰਦੇ ਵੀ ਮੈਨੂੰ ਮੁੰਡੇ ਤਿੰਨ ਜਾਂਸ ਕੇ ਹੋਰ ਨਾਲ ਉਹਨਾਂ ਨੇ ਕਿਹਾ ਤੂੰ ਆਪਣੇ ਸਿਰ ਚ ਹਲਾ ਸੀ ਬਾਅਦ ਤੁਹਾਨੂੰ ਛੜਾ ਲਵਾਂਗੇ ਇਦਾਂ ਹੀ ਪਿੱਛਾ ਅਸੀਂ ਕਰਾਂਗੇ ਜਿਹੜੇ ਕਮਰੇ ਚ ਰਹਿੰਦੇ ਸੀਗੇ ਕੰਮ ਕਰਨ ਤੋਂ ਬਾਅਦ ਉੱਥੇ ਹੀ ਇਹ ਲੜਾਈ ਝਗੜਾ ਹੋਇਆ ਸੀ ਉਹਨਾਂ ਦੇ ਵਿੱਚ ਹਾਂ ਜੀ ਮੇਰੇ ਨਾਲ ਉੱਥੇ ਹੋਇਆ ਤੂੰ ਇਹਦੇ ਕਰਕੇ ਉਹਦੇ ਵਿੱਚ ਬਾਅਦ ਵਿੱਚ ਫਿਰ ਉਹਨਾਂ ਨੇ ਜਿੰਦਾਂ ਉਹ ਬੈਣੀ ਮਾਫ ਹੁੰਦਾ ਮਤਲਬ ਅਗਾਈ ਦੇਣ ਵਾਲਾ ਉਹ ਤਿੰਨ ਜਣੇ ਆ ਗਏ ਤੇ ਉਹਦੇ ਤੇ ਸਾਰਾ ਜੋਖ ਆ ਗਿਆ ਕੀ ਜਿਹੜੇ ਜਿਹੜੇ ਤਿੰਨ ਚਾਰ ਜਣੇ ਤੇ ਕਹਿਤੇ ਨੇ ਆਪਣੇ ਸਿਰ ਲਿਆ ਜੋ ਵੀ ਕੀ ਉਹ ਬਗਲ ਉਹਨਾਂ ਦੇ ਨਾਲ ਇੱਥੇ ਤੁਹਾਡੇ ਪਿੰਡ ਤੇ ਆ ਕੇ ਵੈਸੇ ਸਾਡੇ ਪਿੰਡ ਦੇ ਨੂੰ ਉਹਦੇ ਨਾਲ ਹੀ ਕੋਈ ਸ਼ਾਂਕਰਦੇ ਸੀ ਕੋਈ ਕਿਤੇ ਦੇ ਸੀ ਕੋਈ ਢਾਲੀ ਪਿੰਡ ਉਧਰ ਪਿੰਡਾ ਉੱਥੇ ਦਾ ਸੀ ਮੁੰਡਾ ਉਹਨੇ ਗਾਇ ਸੁਣ ਕੇ ਇਹਨੂੰ ਜਿੱਦਾਂ ਕਹਿੰਦੇ ਨਿਆਣ ਬੁੱਧੀ ਦੇ ਵਿੱਚ ਉਹ ਪੁਰਾਣਾ ਹੀ ਰਹਿੰਦੇ ਸੀ ਨਵਾਂ ਗਿਆ ਸੀ ਨੂੰ ਪਤਾ ਨਹੀਂ ਸੀ ਕੁਝ ਵੀ ਜਦੋਂ ਭੇਜਿਆ ਸੀ ਉਹਨੂੰ ਉਨੀ ਕਰਾਲ ਲੱਗ ਗਈ ਠੀਕ ਹੈ ਜੀ ਤੇ ਉਹ ਗੱਲ ਹੁੰਦੀ ਉਹਨਾਂ ਫੋਨ ਤੇ ਫੋਨ ਤੇ ਤਾਂ ਗੱਲ ਅੱਜ ਵੀ ਦੋ ਤਿੰਨ ਵਾਰੀ ਹੋਈ ਆ ਮੁੰਡਾ ਆਪਣਾ ਵਿਗਿਆਨੀ ਜਿਹੜਾ ਆਪਣੇ ਇਨਾਂ ਦੇ ਨਾਲ ਵੀ ਦੋ ਤਿੰਨ ਵਾਰੀ ਗੱਲ ਹੋਈ ਕਹਿੰਦਾ ਭਾਜੀ ਵੇਜੇ ਤਾਂ ਗੱਲ ਵਾਧਿਆ ਬੇ ਜਨਾਬ ਐਸੇ ਇਕੱਠੇ ਹੋਏ ਤਾਂ ਫੇਰ ਮੁਸ਼ਕਲ ਹੋਵੇ ਹੋ ਸਕਦਾ ਕਹਿੰਦੇ ਜਿੱਦਾਂ ਕਹਿੰਦੇ ਵੀ ਗੋਲੀ ਮਾਰ ਸਕਦੇ ਅਗਲੇ ਜੇ ਪੈਸੇ ਦੇਤੇ ਤਾਂ ਕੋਈ ਛਡਕਾਰਾ ਹੋ ਜਾਊ ਦੱਸਿਆ ਕਦੋਂ ਤੱਕ ਨਹੀਂ ਦਾਨੀ ਦਖਦੇ ਅੱਜ ਤਾਂ ਤੁਹਾਨੂੰ ਪਹਿਲਾਂ ਤੁਸੀਂ ਦੇਖੀ ਫੋਟੋ ਮੁੰਡੇ ਦੀ ਸਰਦਾਰ ਦੀ ਉਹਨਾਂ ਨੇ ਉਹ ਪੈਸੇ ਭਰਦੇ ਦਾ ਮੁੰਡਾ ਬੜਾ ਸੋਹਣਾ ਹੋ ਮੈਨੂੰ ਲੱਗ ਕਰ ਦਿੰਦਾ ਨਹੀਂ ਬੇਨਤੀਆਂ ਕਰਦੇ ਹਾਂ ਤੁਸੀਂ ਸਮਾਜ ਸੇਵਕਾਂ ਨੂੰ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਅਸੀਂ ਇਹੀ ਕਹਿਣਾ ਚਾਹੁੰਦੇ ਜਿਵੇਂ ਕੋਈ ਆਪਣੇ ਵੀਰ ਭਰਾ ਹੋਰ ਜਿੱਦਾਂ ਕੋਈ ਬੰਦ ਚਲਦੇ ਸਰਦੇ ਬੰਦੇ ਐ ਐਨ ਆਰ ਆਈ ਹੈਗੇ ਆ ਕੋਈ ਪੈਸੇ ਦੇਣ ਸਾਨੂੰ ਤੇ ਸੋ ਕੋ ਸਰਕਾਰ ਦੇ ਦੇਵੇ ਤਾਂ ਮੁੰਡਾ ਖੜਾ ਅਜਿਹਾ ਤੇ ਸਾਨੂੰ ਬਹੁਤ ਅਸੀਂ ਉਹਨਾਂ ਦਾ ਧੰਨਵਾਦ ਕਰਾਂਗੇ ਇਹ ਮੇਰੇ ਪਿੰਡ ਦੀ ਬਸਨੀਕ ਹੈਗੇ ਆ ਇਹਨਾਂ ਨੇ ਆਪਣੇ ਬੱਚੇ ਨੂੰ ਆਪਣਾ ਮਕਾਨ ਵੇਚ ਕੇ ਇੱਥੋਂ ਭੇਜਿਆ ਸੀਗਾ ਬਾਹਰ ਰੋਜੀ ਰੋਟੀ ਕਮਾਉਣ ਦੇ ਲਈ ਜਿਸ ਕਮਰੇ ਵਿੱਚ ਹੀ ਰਹਿੰਦੇ ਸੀਗੇ ਕਿਤੇ ਮੁੰਡੇ ਆਸਰੇ ਤੇ ਲੱਲ ਰੁਪਏ ਕਿਸੇ ਬੰਦੇ ਦੀ ਡੈਥ ਹੋ ਗਈ ਤੇ ਉਹਦੇ ਨਾਲ ਦੇ ਬੰਦਿਆਂ ਨੇ ਚੱਕ ਚਗਾ ਕੇ ਉਹਦੀ ਉਮਰ ਘੱਟ ਸੀਗੀ ਤੇ ਉਹਨੂੰ ਪਸਾ ਦਿੱਤਾ ਗਿਆ ਤੇ ਉਸ ਤੋਂ ਬਾਅਦ ਵਿੱਚ ਉਹ ਬੰਦੇ ਤਾਂ ਸਾਰੇ ਛੁੱਟ ਗਏ ਤੇ ਹੁਣ ਇਹਨਾਂ ਨੂੰ ਗੋਲੀ ਦਾ ਸ਼ੂਟ ਦਾ ਆਰਡਰ ਹੋਇਆ ਹੋਇਆ ਸਾਡੂ ਸਾਰਿਆਂ ਨੂੰ ਬੇਨਤੀ ਹੈਗੀ ਆ ਕਿ ਜਿੰਨੇ ਮੋਰੇ ਸਮਾਜ ਸੇਵੀ ਬੰਦੇ ਹੈਗੇ ਆ ਜੈ ਐਨ ਆਰ ਆਈ ਪਾਰਟੀਆਂ ਹੈਗੀਆਂ ਸਾਡੀ ਵੱਧ ਤੋਂ ਵੱਧ ਮਦਦ ਕਰਨ ਤਾਂ ਕਿ ਇਹਨਾਂ ਇਸ ਪਰਿਵਾਰ ਦਿਹਾੜੀ ਕਰਨ ਵਾਲੀ ਹੈ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਾਂ ਜਿਹੜੀ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਦੀ ਆ ਤੇ ਬਾਪ ਦਿਹਾੜੀ ਦਾ ਕੰਮ ਕਰਦਾ ਹੈਗਾ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਆ ਤਾਂ ਕਿ ਇਹਨਾਂ ਦਾ ਬੇਟਾ ਜਿਹੜਾ ਇਕੱਲਾ- ਇਕੱਲਾ ਹੈਗਾ ਉਹ ਘਰ ਆ ਸਕੇ ਇਹਨਾਂ ਦੇ ਨਾਲ ਇਹਨਾਂ ਦੀ ਵੱਧ ਤੋਂ ਵੱਧ ਸਰਕਾਰ ਵੀ ਮਦਦ ਕਰੇ